ਬਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਈ ਆਪਾਂ ਪਹੁੰਚੇ ਜੀ ਅੱਜ ਤੇ ਡਾਕਟਰ ਸਾਹਿਬ ਬਈ ਇਲਾਜ ਬਹੁਤ ਵਧੀਆ ਕਰਦੇ ਨੇ ਤੇ ਸੰਪਰਕ ਕਰਨਾ ਹੋਇਆ ਬਈ ਆਹ ਨੰਬਰ ਆ ਡਾਕਟਰ ਸਾਹਿਬ ਦਾ, ਆਪਾਂ ਮੂਹਰੇ ਸਕਰੀਨ ਦੇ ਉੱਤੇ ਛੱਡ ਦਾਂਗੇ।
ਉੱਪਰ ਰੱਖਿਓ ਬਾਜੂ। ਮੈਂ ਜਿਹੜਾ ਮੇਨ ਆਪਣਾ ਜਿਹੜਾ ਰਾਤ ਨੂੰ ਖਾਣਾ ਹੈ ਨਾ, ਸ਼ਾਮ ਵਾਲਾ ਖਾਣਾ ਤੁਸੀਂ ਜਲਦੀ ਖਾ ਲਿਆ ਕਰੋ। ਖਾ ਲੈਂਦੇ ਹੋ ਹੁਣ ਟਾਈਮ ਨਾਲ?
ਹਾਂਜੀ ਹਾਂਜੀ।
ਸ਼ਾਮ ਦਾ ਖਾਣਾ ਮੇਨ ਹੈ ਆਪਣਾ ਜਿਹੜਾ ਜਲਦੀ ਤੁਸੀਂ ਖਾਣਾ ਹੈ, ਠੀਕ ਹੈ? ਤੇ ਖਾਣਾ ਦੁਪਹਿਰ ਦਾ ਹੈ, ਸਵੇਰ ਦੇ ਇਸ ਤਰ੍ਹਾਂ ਆਪਾਂ ਫਰੂਟ ਦੱਸੇ ਹੋਏ ਨੇ, ਠੀਕ ਹੈ? ਸਾਰੇ ਜਿੰਨਾ ਖਾਣਾ ਹੈ ਚੰਗੀ ਤਰ੍ਹਾਂ ਚਬਾ ਕੇ ਚਿੱਤ ਕੇ ਖਾਣਾ ਹੈ, ਟਾਈਮ ਲਾ ਕੇ ਖਾਣਾ ਹੈ, ਠੀਕ ਹੈ ਨਾ? ਕਾਹਲੀ ਨਹੀਂ ਕਰਨੀ ਖਾਣਾ ਖਾਣ ਚ। ਜੇ ਆਪਾਂ ਖਾਣਾ ਹਾਂ, ਤੇ ਸ਼ਾਮ ਦਾ ਯਕੀਨੀ ਬਣਾਉਣਾ ਇਹ ਚੀਜ਼ ਕਿ ਆਪਾਂ ਸੂਰਜ ਛਿਪਦੇ ਖਾ ਲਈਏ, ਠੀਕ ਹੈ?
ਤਾਂ ਅਸੀਂ ਆਰਾਮ ਨਾਲ
ਤੇ ਇਹ ਚੀਜ਼ ਦਾ ਧਿਆਨ ਰੱਖਣਾ ਹੈ। ਬਾਕੀ ਕੋਈ ਵੀ ਬੈਲੀ ਚੀਜ਼ ਨਹੀਂ ਲੈਣੀ ਇਹਨਾਂ ਨੇ। ਬੈਲੀ ਚੀਜ਼ ਜਿਸ ਤਰ੍ਹਾਂ ਮਤਲਬ ਕਿ ਦਹੀਂ ਹੋ ਗਈ, ਠੀਕ ਹੈ, ਲੱਸੀ ਹੋ ਗਈ, ਠੀਕ ਹੈ, ਜਾਂ ਜਿਸ ਤਰ੍ਹਾਂ ਮਟਰਾਂ ਦੀ ਸਬਜ਼ੀ ਹੋ ਗਈ, ਦਾਣਿਆਂ ਦੇ ਜਿਹੜੇ ਮਟਰ ਨੇ ਉਹਨਾਂ 'ਚ ਵੀ ਬੈ ਕਾਫੀ ਜ਼ਿਆਦਾ ਹੁੰਦੀ ਹੈ, ਜਾਂ ਕੋਈ ਵੀ ਬਾਸੀ ਚੀਜ਼ ਜਿਸ ਤਰ੍ਹਾਂ ਕੋਈ ਫਰਿੱਜ 'ਚ ਪਈ ਹੈ ਕੋਈ ਦਾਲ ਸਬਜ਼ੀ, ਆਪਾਂ ਨਾ ਉਹ ਕੱਢ ਕੇ ਯੂਜ਼ ਕਰ ਲੈਂਦੇ ਹਾਂ ਦੁਬਾਰਾ।
ਹਾਂਜੀ।
ਕੋਸ਼ਿਸ਼ ਇਹ ਕਰੋ ਵੀ ਜਿਹੜਾ ਆਟਾ ਵੀ ਤੁਸੀਂ ਗੁੰਨਦੇ ਹੋ।
ਆਟਾ ਅਸੀਂ ਰੱਖਦੇ ਨਹੀਂ ਵੀਰੇ।
ਹਾਂ, ਬਹੁਤ ਵਧੀਆ ਗੱਲ ਹੈ।
ਨਹੀਂ।
ਫਿਰ ਤੁਹਾਨੂੰ ਪਤਾ ਨਹੀਂ ਪ੍ਰੋਬਲਮ ਕਿੰਨੀ ਆ ਗਈ।
ਤਾਜ਼ੇ ਤਾਜ਼ੇ ਖਾਣਾ।
ਆਉਣੀ ਨਹੀਂ ਚਾਹੀਦੀ ਮੈਡੀਸਿਨ। ਇਹ ਗਠੀਏ ਦੀ ਲੈ ਕੇ ਗਏ ਸੀ, ਕਿਵੇਂ ਮਹਿਸੂਸ ਕਰਦੇ ਹੋ ਹੁਣ? ਠੀਕ ਹੋ ਪਹਿਲਾਂ ਨਾਲੋਂ?
ਹਾਂਜੀ।
ਹਾਂਜੀ।
ਚਲੋ।
ਪਹਿਲਾਂ ਮੈਂ ਬਹੁਤ ਫਰਕ ਹੈ।
ਪਹਿਲਾਂ ਨਾਲੋਂ ਫਰਕ ਹੈ। ਮੇਰੇ ਕੋਲ ਨਾ ਆਏ ਸੀ ਲਗਭਗ ਢਾਈ ਤਿੰਨ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਤੇ ਖਾ ਰਹੇ ਨੇ, ਗਠੀਏ ਦੀ ਮੈਡੀਸਿਨ ਖਾ ਰਹੇ ਨੇ।
ਹਾਂਜੀ।
ਤੇ ਉਹਦੇ ਵਿੱਚ ਇਹਨਾਂ ਨੂੰ ਕਾਫੀ ਜ਼ਿਆਦਾ ਸਵੈਲਿੰਗ ਸੀ, ਠੀਕ ਹੈ? ਹੁਣ ਮੌਸਮ ਕਰਕੇ ਥੋੜੀ ਜਿਹੀ ਹਜੇ ਦਿੱਕਤ ਹੋ ਰਹੀ ਹੈ ਕਿਉਂਕਿ ਬਾਰਿਸ਼ ਦਾ ਮੌਸਮ ਹੈ। ਇਹਦੇ ਵਿੱਚ ਇਹਨਾਂ ਨੇ ਆਪਣਾ ਖਾਦ ਖੁਰਾਕ ਸਾਰਾ ਚੇਂਜ ਕੀਤਾ ਹੈ, ਖਾਦ ਖੁਰਾਕ ਚੇਂਜ ਕੀਤਾ ਹੈ, ਮੈਡੀਸਿਨ ਦਿੱਤੀਆਂ ਨੇ ਆਯੁਰਵੈਦਿਕ, ਉਹਦੇ ਨਾਲ ਗਠੀਏ ਨੂੰ ਕਾਫੀ ਜ਼ਿਆਦਾ ਫਰਕ ਹੈ ਇਹਨਾਂ ਦੇ। ਤੇ ਜਿਸ ਤਰ੍ਹਾਂ ਮੌਸਮ ਚੇਂਜ ਹੋਊਗਾ ਫਿਰ ਮੌਸਮ ਦੇ ਹਰ ਮੌਸਮ ਦੇ ਹਿਸਾਬ ਨਾਲ ਹੀ ਡਾਈਟ ਪਲਾਨ ਹੁੰਦਾ ਜੋ ਅਸੀਂ ਦਿੰਨੇ ਆ, ਡਾਈਟ ਚਾਰਟ ਦਿੰਨੇ ਆ ਪੇਸ਼ੈਂਟ ਨੂੰ, ਕਿਉਂਕਿ ਆਯੁਰਵੇਦ ਦੇ ਅਕੋਰਡਿੰਗ ਹਰ ਰਿਤੂ ਦੇ ਅਕੋਰਡਿੰਗ ਆਪਾਂ ਨੇ ਡਾਈਟ ਚੇਂਜ ਕਰਨੀ ਹੁੰਦੀ ਹੈ ਥੋੜੀ ਬਹੁਤ। ਜੋ ਮੌਸਮ ਚੀਜ਼ਾਂ ਆ ਰਹੀਆਂ ਨੇ, ਇਸ ਤਰ੍ਹਾਂ ਕੁਝ ਫਰੂਟ ਆ ਰਹੇ ਨੇ ਹੁਣ, ਕੁਝ ਸਬਜ਼ੀਆਂ ਆ ਰਹੀਆਂ ਨੇ, ਅਗਲੀ ਮੌਸਮ 'ਚ ਜਾ ਕੇ ਇਹ ਚੇਂਜ ਹੋ ਜਾਂਦੀਆਂ ਨੇ, ਫਿਰ ਉਸ ਹਿਸਾਬ ਨਾਲ ਹੀ ਆਪਾਂ ਨੇ ਚੇਂਜ ਕਰਨਾ ਹੁੰਦਾ ਹੈ, ਕਿਉਂਕਿ ਹਰ ਮੌਸਮ ਦੇ ਵਿੱਚ ਜਿਹੜੇ ਦੋਸ਼ ਨੇ ਵਾਤ, ਪਿੱਤ, ਕਫ, ਉਹ ਚੇਂਜ ਹੁੰਦੇ ਰਹਿੰਦੀ ਹੈ, ਉਹਨਾਂ ਦੀ ਮਤਲਬ ਕਿ ਉਹਨਾਂ ਦੀ ਕੰਡੀਸ਼ਨ ਚੇਂਜ ਹੁੰਦੀ ਰਹਿੰਦੀ ਹੈ, ਉਸ ਹਿਸਾਬ ਨਾਲ ਹੀ ਡਾਈਟ ਆਪਾਂ ਦਿੰਨੇ ਆ। ਖਾਸ ਕਰਕੇ ਜਿਹੜਾ ਗਠੀਏ ਦਾ ਪੇਸ਼ੈਂਟ ਹੈ, ਅਗਰ ਆਪਾਂ ਗਠੀਏ ਦੇ ਪੇਸ਼ੈਂਟ 'ਚ ਗੱਲ ਕਰੀਏ ਤਾਂ ਗਠੀਏ ਦੇ ਪੇਸ਼ੈਂਟ ਦੇ ਵਿੱਚ ਮੇਨ ਜਿਹੜਾ ਪੰਜਾਹ ਤੋਂ ਸੱਠ ਪਰਸੈਂਟ ਜਿਹੜਾ ਰੋਲ ਹੈ ਉਹ ਡਾਈਟ ਦਾ ਰਹਿੰਦਾ ਹੈ। ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ ਰਹਿੰਦਾ ਹੈ, ਉਹ ਮੈਡੀਸਿਨ ਦਾ ਰਹਿੰਦਾ ਹੈ, ਜੋ ਆਯੁਰਵੈਦਿਕ ਮੈਡੀਸਿਨ ਹੈ। ਮੇਨ ਡਾਈਟ ਹੈ ਇਹਦੇ ਵਿੱਚ। ਜਿਹੜੇ ਪੇਸ਼ੈਂਟ ਦਾ ਡਾਈਟ ਫੋਲੋ ਕਰ ਲੈਂਦੇ ਨੇ ਉਹਦਾ ਮਤਲਬ ਕਿ ਗਠੀਆ ਖਹਿੜਾ ਛੱਡ ਜਾਂਦਾ ਹੈ। ਨਹੀਂ ਤਾਂ ਫਿਰ ਇਹ ਇਸ ਤਰ੍ਹਾਂ ਦੀ ਬਿਮਾਰੀ ਹੈ, ਹੌਲੀ ਹੌਲੀ ਜੋੜ ਖਰਾਬ ਕਰਦਾ ਜਾਂਦਾ ਹੈ। ਪਹਿਲਾਂ ਉਂਗਲਾਂ ਦੇ, ਫਿਰ ਆਪਣਾ ਰਿਸਟ ਵਾਲਾ, ਫਿਰ ਕੂਹਣੀ ਵਾਲਾ, ਇਸ ਤਰ੍ਹਾਂ ਹੀ ਗੋਡਿਆਂ ਦਾ, ਫਿਰ ਬੜੇ ਜੋੜਾਂ ਵੱਲ ਵੱਧਦਾ। ਪਹਿਲਾਂ ਛੋਟੇ ਜੋੜਾਂ ਤੋਂ ਸਟਾਰਟ ਹੁੰਦਾ, ਫਿਰ ਹੌਲੀ ਹੌਲੀ ਇਹ ਬੜੇ ਜੋੜਾਂ ਵੱਲ ਵੱਧਦਾ। ਇਸ ਕਰਕੇ ਇਹਦੇ ਵਿੱਚ ਡਾਈਟ ਪ੍ਰੋਪਰ ਆਪਾਂ ਫੋਲੋ ਕਰੀਏ। ਮੇਨ ਆਪਣੀ ਜਿਹੜੀ ਦੁੱਧ, ਦੁੱਧ ਤੋਂ ਬਣੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਮਟਨ ਚਿਕਨ ਹੈ ਜਾਂ ਡੱਬਾ ਬੰਦ ਪੈਕਟ ਬੰਦ ਚੀਜ਼ਾਂ ਨੇ, ਉਹ ਚੀਜ਼ਾਂ ਦਾ ਆਪਾਂ ਗੁਰੇਜ਼ ਕਰੀਏ।
ਅਕਾਲ ਵੀਰ ਜੀ। ਵੀਰ ਜੀ, ਪਹਿਲਾਂ ਤਾਂ ਇਹ ਦੱਸੋ ਜੀ ਕਿੱਥੋਂ ਆਏ ਹੋ ਜੀ?
ਅਸੀਂ ਜੀ ਸਿਆੜ ਤੋਂ ਆਏ ਹਾਂ ਜੀ।
ਠੀਕ ਹੈ ਵੀਰ ਜੀ, ਆਪਾਂ ਕਾਹਦੀ ਦਵਾਈ ਲੈਣ ਆਏ ਸੀਗੇ ਜੀ?
ਇਹ ਗਠੀਆ ਦੀ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਕਿਵੇਂ ਅੱਗੇ ਨਾਲੋਂ ਫਰਕ ਹੈ ਜੀ?
ਬਹੁਤ ਜ਼ਿਆਦਾ ਫਰਕ ਆ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਜੀ ਦਵਾਈ ਲੈਂਦੇ ਨੂੰ?
ਹਾਂਜੀ, ਇਹ ਹੋ ਗਏ ਜੀ ਦੋ ਢਾਈ ਮਹੀਨੇ ਹੋ ਗਏ ਜੀ।
ਠੀਕ ਹੈ ਜੀ।
ਯਾਨੀ ਕਿ ਅੱਸੀ ਪਰਸੈਂਟ ਹੈ ਠੀਕ, ਵੀਹ ਪਰਸੈਂਟ ਤਾਂ ਰਹਿ ਗਿਆ ਮੈਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰਕ ਹੈ ਜੀ।
ਯਾਨੀ ਹੁਣ ਅੱਗੇ ਨਾਲੋਂ ਲੋਟ ਹੈ ਜੀ। ਠੀਕ ਹੈ ਜੀ।
ਯਾਨੀ ਹਾਂਜੀ,
ਆਪਾਂ ਨੂੰ ਦੱਸ ਕਿੱਥੋਂ ਪਈ ਸੀ ਜੀ? ਆਪਾਂ ਨੂੰ ਇਹ ਦੱਸ ਕਿੱਥੋਂ ਪਈ ਸੀ ਜਿਹੜੀ ਆਪਣੇ ਡਾਕਟਰ ਸਾਹਿਬ ਦੀ?
ਇਹ ਜੀ ਮੈਂ ਮਤਲਬ ਦੇਖਿਆ ਜੀ ਆਨਲਾਈਨ ਤੋਂ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ, ਆਨਲਾਈਨ ਤੋਂ ਫਿਰ ਇਹਨਾਂ ਨੂੰ ਕੰਟੈਕਟ ਕੀਤਾ ਮੈਂ, ਫਿਰ ਐਡਰੈਸ ਪੁੱਛ ਕੇ ਆਇਆ ਜੀ ਇਹਨਾਂ ਤੋਂ।
ਠੀਕ ਹੈ ਜੀ।
ਤੇ ਹਾਂਜੀ, ਫਿਰ ਇੱਥੋਂ ਦਵਾਈ ਆਪਾਂ ਸ਼ੁਰੂ ਕੀਤੀ।
ਠੀਕ ਹੈ। ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਹੋਰ ਜੇ ਕੋਈ ਮਰੀਜ਼ ਹੋਵੇ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਜੀ ਇੱਥੇ ਆਓ, ਪਹੁੰਚੋ, ਦਵਾਈ ਮੈਨੂੰ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਜੀ।
ਆਪਾਂ ਹੋਰਾਂ ਨੂੰ ਵੀ ਸੁਨੇਹਾ ਦਿੰਦੇ ਹਾਂ ਵੀ ਇੱਥੇ ਆਓ, ਦਵਾਈ ਲਓ। ਜਿੰਨੇ ਵੀ ਕਿਸੇ ਦੀ ਵੀ ਕੋਈ ਚੀਜ਼ ਦੀ ਵੀ ਪ੍ਰੋਬਲਮ ਹੈ, ਇੱਥੇ ਆ ਕੇ ਡਾਕਟਰ ਸਾਹਿਬ ਨਾਲ ਮਿਲੋ।
ਠੀਕ ਹੈ ਜੀ। ਯਾਨੀ ਕਿ ਤੁਸੀਂ ਹੁਣ ਸੰਤੁਸ਼ਟ ਹੋਗੇ ਜੀ ਦਵਾਈ ਤੋਂ?
ਤੇ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਮੈਨੂੰ ਤਾਂ ਵਧੀਆ ਲੱਗਾ ਜੀ। ਮੈਂ ਕਿਉਂਕਿ ਮੈਂ ਪਹਿਲਾਂ ਵੀ ਕਈ ਜਗ੍ਹਾ ਦਵਾਈ ਲਈ ਆ, ਮੈਨੂੰ ਕੋਈ ਫਰਕ ਨਹੀਂ ਲੱਗਿਆ। ਤੇ ਮੈਂ ਜਿੱਦਾਂ ਇੱਥੇ ਮਤਲਬ ਖਾਣ ਲੱਗਿਆ ਦਵਾਈ, ਮੈਨੂੰ ਤਾਂ ਜੀ ਮਤਲਬ ਸੌ ਦੇ ਵਿੱਚ ਅੱਸੀ ਪਰਸੈਂਟ ਮੈਨੂੰ ਲੱਗ ਰਿਹਾ ਵੀ ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਯਾਨੀ ਵੀ ਹਜੇ ਦਵਾਈ ਚੱਲ ਰਹੀ ਹੈ।
ਹਾਂਜੀ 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 ਹਾਂਜੀ, ਅਸੀਂ ਤਾਂ ਮਤਲਬ ਜਦ ਆਪਾਂ ਕਹਿੰਦੇ ਵੀ ਜਲਦੀ ਜਲਦੀ ਠੀਕ ਹੋਵੇ।
ਠੀਕ ਹੈ ਜੀ। ਬਹੁਤ
ਤੇ ਹਾਂਜੀ, ਆਪਾਂ ਹੋਰਾਂ ਨੂੰ ਵੀ ਕਹੀਏ ਵੀ ਵੀ ਦਵਾਈ ਇੱਥੋਂ ਲਓ ਜੇ ਕੋਈ ਵੀ ਦਿੱਕਤ।
ਠੀਕ ਹੈ ਜੀ। ਠੀਕ ਹੈ ਜੀ। ਕਿ ਕਿਹੜੇ ਸ਼ਹਿਰ ਖੜੇ ਹੋ ਜੀ ਅੱਜ ਆਪਾਂ?
ਅਹ ਮਲੇਰਕੋਟਲਾ ਸ਼ਹਿਰ ਤੋਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਵੀਰ ਜੀ, ਧੰਨਵਾਦ ਜੀ।
ਕੋਈ।
ਓਏ ਅੱਛਾ, ਤੂੰ ਇੱਧਰੋਂ ਕਿੱਧਰ ਨਿਕਲ ਆਉਣਾ?
ਹਾਂ, ਆਹ ਦਵਾਈ ਲੈਣਾ ਦਵਾਉਣਾ ਦੀ ਕੁੜੀ ਦੀ, ਆ ਕੁੜੀ ਨੂੰ ਦਵਾਈ ਦਵਾ ਦੇਖੋ।
ਤੂੰ ਕਾਹਦੀ ਲੈਣ ਆ ਗਿਆ ਅੱਜ? ਅੱਛਾ, ਪਹਿਲਾਂ ਵੀ ਲੈ ਕੇ ਗਿਆ ਕਦੇ?
ਹਾਂ, ਇਹਨੂੰ ਰੋਗ ਆ ਵਿਚਾਰੀ ਨੂੰ, ਤੇ ਪਹਿਲੇ ਦੋ ਮੰਗਲਵਾਰ ਛੱਡ ਕੇ ਪੰਦਰਾਂ ਦਵਾਈ ਦਿੱਤੀ ਸੀਗੀ, ਜਾਂਦੀ ਹੁਣ ਇਹਨੂੰ ਇੱਕ ਠਾਨੀ ਫਰਕ ਪੈ ਗਿਆ ਉਹ ਦਵਾਈ ਨਾਲ।
ਠੀਕ ਹੈ, ਕਾਹਦੀ ਦਵਾਈ ਲੈ ਕੇ ਆਏ ਤੁਸੀਂ? ਠੀਕ ਆ। ਠੀਕ ਆ। ਅੱਛਾ, ਠੀਕ ਆ। ਕਿਹੜੇ ਪਿੰਡ ਤੋਂ ਆਏ ਜੀ ਤੁਸੀਂ? ਬਰੇਟੇ ਤੋਂ।
ਬਲੱਡ ਹੋਈ ਹੈ ਕੁੜੀ ਇਹ।
ਬੋਹੇ ਕੋਲੋਂ ਆਏ ਨੇ?
ਹਾਂ, ਜਾਂਦੇ ਆਪਣੀ ਵੀਡੀਓ ਦੇਖੀ ਇਹਨੇ, ਇਹ ਮੈਨੂੰ ਫੋਨ ਕਰਿਆ, ਮੈਂ ਕਿਹਾ ਵੀ ਚੱਲ ਤੈਨੂੰ ਮੈਂ ਲੈ ਕੇ ਜਾਂਦਾ ਗਾ।
ਬਹੁਤ ਦੂਰੋਂ ਆਏ ਨੇ ਯਾਰ। ਠੀਕ ਆ। ਠੀਕ ਆ। ਠੀਕ ਆ।
ਇੱਕ ਮੰਗਲਵਾਰ ਛੱਡ ਕੇ ਪਹਿਲੇ ਦੂਜੇ ਮੰਗਲਵਾਰ ਅਸੀਂ ਆਏ ਸੀਗੇ, ਕੱਲ੍ਹ ਨੂੰ ਆਉਣਾ ਸੀ, ਅੱਜ ਆ ਗਏ।
ਠੀਕ ਆ। ਜਾਣੀ ਪੂਰਾ ਵਧੀਆ ਰਿਜ਼ਲਟ ਮਿਲਿਆ।
ਪੂਰਾ ਫੁੱਲ ਵਧੀਆ।
ਅੱਛਾ, ਫੇਰ ਹੀ ਆਉਂਦਾ ਨਾ ਬੰਦਾ ਜੇ ਵਧੀਆ ਬੰਦੇ ਨੂੰ ਰਿਜ਼ਲਟ ਮਿਲਦਾ।
ਹਾਂ, ਤੇ ਅੱਜ ਇਹਨੂੰ ਦਵਾਈ ਹੋਰ ਲਵਾ ਕੇ ਦੇਣੀ ਹੈ, ਉਸ ਤੋਂ ਬਾਅਦ ਫਿਰ ਮੀ- ਤਿੰਨ ਮਹੀਨੇ ਦਵਾਈ ਖਾਣੀ ਹੈ।
ਠੀਕ ਆ।
ਇਹ ਜਿੰਨਾ ਰੋਗ ਆ ਸਾਰਾ ਚੱਕ ਦੂ ਦਵਾਈ ਇਹ।
ਠੀਕ ਆ। ਠੀਕ ਆ। ਲੈ ਕੇ ਜਾਊਂਗਾ।
ਹਾਂ ਜੀ, ਜਿਹਨੂੰ ਵੀ ਦੇਖ ਕੇ ਡਾਕਟਰ ਇਹ ਕਰੂਗਾ ਰੋਗ, ਉਸ ਤੋਂ ਬਾਅਦ ਫਿਰ ਆਨਲਾਈਨ ਦਵਾਈ ਭੇਜ ਦਿਆ ਕਰੂਗਾ।
ਠੀਕ ਆ। ਠੀਕ ਆ। ਠੀਕ ਆ।
ਜੇ ਭਾਈ ਨੇ ਕਿਸੇ ਨੇ ਆਨਲਾਈਨ ਦਵਾਈ ਮੰਗਵਾਉਣੀ ਹੈਗੀ, ਉਹ ਵੀ ਦੇਊਗਾ ਇਹ।
ਠੀਕ ਆ। ਠੀਕ ਆ। ਅੱਜ ਤੁਸੀਂ ਵੈਸੇ ਕਾਹਦੀ ਦਵਾਈ ਲੈਣ ਆਏ ਹੋਗੇ?
ਇਹਦਾ ਅੰਦਰ ਕੋਈ ਮਾੜਾ ਮਾੜਾ ਪ੍ਰੋਬਲਮ ਉਹਦੀ।
ਠੀਕ ਆ। ਤੁਸੀਂ ਦੱਸੋ ਜੀ ਮਾੜਾ ਜਿਹਾ।
ਇਨਫੈਕਸ਼ਨ ਰਹਿੰਦੀ ਸੀ, ਸੋਜਾ ਰਹਿੰਦਾ, ਠੀਕ ਆ, ਫਰਕ ਬਹੁਤ ਵਧੀਆ।
ਠੀਕ ਆ ਜੀ।
ਸੌਂਦੀ ਨਹੀਂ ਆ, ਨੀਂਦ ਵਧੀਆ ਆਉਂਦੀ।
ਠੀਕ ਹੈ ਜੀ।
ਹਾਂ ਜੀ, ਹੋਰ ਸੁਣਾਓ।
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਤੇ ਜਾਂਦੀ ਜਿਹੜੀ ਕੁੜੀ ਹੈਗੀ ਇਹ, ਇਹਨੂੰ ਹੁਣ ਰੁਪਈਏ ਜੋ ਰੁਪਏ ਅਠਾਨਵੇਂ ਫਰਕ ਪੈ ਗਿਆ ਜਿਹੜਾ ਆਪਾਂ ਦਵਾਈ ਲੈ ਕੇ ਕਰਦੀ।
ਹੂੰ
ਤੇ ਅੱਜ ਇਹਨੂੰ ਦਵਾਈ ਹੋਰ ਦੇਖ ਕੇ ਤੇ ਕਰਕੇ ਦਵਾਈ ਵਧੀਆ ਦੇ ਦੇ ਹੋਰ।
ਹੂੰ। ਠੀਕ ਹੈ। ਇਹਨਾਂ ਦਾ ਨਾ ਜਿਹੜੀ ਪ੍ਰੋਬਲਮ ਸੀ ਮੇਨ, ਇਹਨਾਂ ਦਾ ਤੇਜ਼ਾਬੀ ਮਿਹਦਾ ਸੀ। ਤੇਜ਼ਾਬੀ ਮਿਹਦਾ ਮਤਲਬ ਕਿ ਇਹਨਾਂ ਨੂੰ ਗੈਸਟ੍ਰਾਈਟਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ।
ਹਰ ਚੀਜ਼ ਜਿਹੜੀ ਵੀ ਖਾ ਲੈਂਦੇ ਸੀਗੇ, ਜਲਨ ਹੋਣ ਲੱਗ ਜਾਂਦੀ ਸੀ ਪੇਟ 'ਚ, ਅਫਾਰਾ ਪੈ ਜਾਂਦਾ ਸੀ, ਜਲਨ, ਕੁਝ ਵੀ ਪਾਣੀ ਦੀ ਬੂੰਦ ਵੀ ਮਤਲਬ ਕਿ ਇਹਨਾਂ ਨੂੰ ਪਚਾਉਣੀ ਔਖੀ ਲੱਗਦੀ ਸੀ।
ਠੀਕ ਹੈ ਜੀ।
ਫਿਰ ਇਹ ਜਦੋਂ ਆਏ, ਇਹਨਾਂ ਨੂੰ ਸਾਰਾ ਇਹਨਾਂ ਦਾ ਖਾ ਖਰਾ ਦੱਸਿਆ, ਸਾਰਾ ਖਾਣਾ ਪੀਣਾ ਦੱਸਿਆ ਇਹਨਾਂ ਦਾ, ਠੀਕ ਹੈ ਜੀ।
ਠੀਕ ਹੈ ਜੀ।
ਤੇ ਅੱਜ ਹਜੇ ਆਏ ਨੇ, ਅੱਜ ਮੈਂ ਚੈੱਕ ਕਰਨਾ, ਇਹ ਕਹਿ ਰਹੇ ਨੇ ਕਿ ਪੰਜਾਹ ਪਰਸੈਂਟ ਪਹਿਲਾਂ ਨਾਲੋਂ ਬਿਹਤਰ ਨੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਬਹੁਤ ਜ਼ਿਆਦਾ ਜਲਨ ਸੀ, ਬਹੁਤ ਜ਼ਿਆਦਾ, ਮਤਲਬ ਕਿ ਸਮੱਸਿਆ ਨਾਲ ਜੂਝ ਰਹੇ ਸੀ, ਇਹ ਤੇਜ਼ਾਬ ਦੀ ਸਮੱਸਿਆ ਜਿਹਨੂੰ ਆਪਾਂ ਕਹਿ ਦਈਏ। ਇਹ ਆਮ ਹੀ ਅੱਜ ਕੱਲ੍ਹ ਲੋਕਾਂ ਨੂੰ, ਠੀਕ ਹੈ, ਗੈਸ ਦੇ ਪਤਾ ਨਹੀਂ ਕਿੰਨੇ ਕੈਪਸੂਲ ਦਿਨ ਚ ਖਾਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਨੂੰ ਇਹਨਾਂ ਦੇ ਖਾਦ ਖੁਰਾਕ ਹੀ ਚੇਂਜ ਕੀਤੀ ਸੀ ਮੈਂ, ਨਾਲ ਕੁਝ ਕੁ ਦਵਾਈਆਂ ਦਿੱਤੀਆਂ ਸੀ ਆਯੁਰਵੈਦਿਕ, ਜਿਹੜੀਆਂ ਬਿਲਕੁਲ ਪੇੜ ਪੌਦਿਆਂ ਤੋਂ ਬਣੀਆਂ ਹੋਈਆਂ ਨੇ, ਆਪਣੀ ਪ੍ਰਕਿਰਤਿਕ ਦਵਾਈਆਂ ਹੀ ਜਿਹੜੀਆਂ ਹੁੰਦੀਆਂ ਨੇ, ਠੀਕ ਹੈ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਨਾਲ ਇਹ ਪੰਜਾਹ ਪਰਸੈਂਟ ਤੋਂ ਜ਼ਿਆਦਾ ਅੱਜ ਆਪਣੇ ਆਪ ਹੀ ਦੱਸ ਰਹੇ ਨੇ ਕਿ ਮੈਂ ਠੀਕ ਹਾਂ।
ਠੀਕ ਹੈ ਜੀ। ਇੱਕ ਡਾਕਟਰ ਸਾਹਿਬ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਦਵਾਈ, ਉਹ ਵੀ ਫਿਰ ਭੇਜ ਦਿੰਦੇ ਜੀ?
ਹਾਂ, ਆਨਲਾਈਨ ਵੀ ਕੁਝ ਕੁ ਡਿਜ਼ੀਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਕੁਝ ਕੁ ਬਿਮਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਸ 'ਚ ਨਬਜ਼ ਦੇਖਣੀ ਜ਼ਰੂਰੀ ਹੈ, ਠੀਕ ਹੈ ਨਾ?
ਠੀਕ ਹੈ ਜੀ।
ਕੁਝ ਕੁ ਪ੍ਰੋਬਲਮ ਇਸ ਤਰ੍ਹਾਂ ਦੀਆਂ ਨੇ ਕਿ ਅਸੀਂ ਆਨਲਾਈਨ ਭੇਜ ਦਿੰਦੇ ਹਾਂ, ਪਹਿਲੀ ਵਾਰ ਵੀ ਭੇਜ ਦਿੰਦੇ
ਨਹੀਂ ਨਹੀਂ ਮੰਨ ਕੇ ਚੱਲੋ ਕੇਰਾ ਬੰਦਾ ਉੱਥੋਂ ਦਵਾਈ ਲੈ ਗਿਆ ਜੀ ਆ ਕੇ, ਉਸ ਤੋਂ ਬਾਅਦ ਆਨਲਾਈਨ ਭੇਜ ਦਿੰਦੇ ਹੋ।
ਹਾਂ। ਇੱਕ ਵਾਰੀ ਲੈ ਗਿਆ, ਉਸ ਤੋਂ ਬਾਅਦ ਤਾਂ ਸੌਖਾ ਰਹਿੰਦਾ, ਹਿਸਟਰੀ ਆ ਜਾਂਦੀ ਹੈ, ਬਿਲਕੁਲ ਹਿਸਟਰੀ ਆ ਜਾਂਦੀ ਹੈ, ਨਬਜ਼ ਦੇਖੀ ਜਾਂਦੀ ਹੈ, ਪਰਚੀ ਆ ਜਾਂਦੀ ਹੈ ਸਾਡੇ ਕੋਲੇ। ਉਸ ਤੋਂ ਬਾਅਦ ਤਾਂ ਫਿਰ ਆਨਲਾਈਨ ਸੱਤਰ ਪਰਸੈਂਟ ਸਾਡੇ ਕੋਲੋਂ ਫਿਰ ਆਨਲਾਈਨ ਹੀ ਮੰਗਵਾਉਂਦੇ ਨੇ।
ਠੀਕ ਹੈ ਜੀ।
ਸਾਡੀ ਪਹਿਲੀ ਵਾਰ ਇਹ ਰਿਕੁਐਸਟ ਹੁੰਦੀ ਹੈ ਵੀ ਇੱਕ ਵਾਰੀ ਆ ਜਾਓ।
ਠੀਕ ਹੈ ਜੀ।
ਇੱਕ ਵਾਰੀ ਜਦੋਂ ਆ ਗਏ, ਆਪਾਂ ਨਬਜ਼ ਦੇਖ ਲੈਂਦੇ ਹਾਂ, ਸਾਰਾ ਕੁਝ ਪੇਸ਼ੈਂਟ ਦਾ ਅਸੈਸ ਕਰਕੇ ਹਿਸਟਰੀ ਪਰਚੀ ਤੇ ਲਿਖ ਦਿੰਦੇ ਹਾਂ, ਫਿਰ ਆਨਲਾਈਨ ਵੀ ਚੱਲ ਜਾਂਦੀ ਹੈ ਉਸ ਤੋਂ ਬਾਅਦ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਡਾਕਟਰ ਸਾਹਿਬ, ਜਿਹੜੀ ਆਪਣੀ ਲੋਕੇਸ਼ਨ ਹੈ ਜੀ, ਜੇ ਗੱਲ ਕਰੀਏ ਇਹ ਕਿੱਥੋਂ ਕਿੱਥੇ ਪੈ ਜਾਂਦੀ ਹੈ ਜੀ?
ਆਪਣਾ ਸ਼ਹਿਰ ਹੈ ਮਲੇਰਕੋਟਲਾ, ਨਾਭਾ ਰੋਡ ਹੈ, ਈਦਗਾਹ ਕਲੋਨੀ, ਕਿਲਾ ਰਹਿਮਤਗੜ੍ਹ, ਮਲੇਰਕੋਟਲਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਠੀਕ ਹੈ ਜੀ। ਆਪਣੇ ਸੈਂਟਰ ਦਾ ਨਾਮ ਹੈ ਅਮਾਇਆ ਨੈਚੁਰਲ ਕਿਉਰ ਸੈਂਟਰ।
ਠੀਕ ਹੈ ਜੀ।
ਜੀ, ਆ ਸਕਦੇ ਹੋ।
ਇੱਕ ਡਾਕਟਰ ਸਾਹਿਬ, ਨੰਬਰ ਬੋਲ ਦਿਓ ਜੀ ਆਪਣਾ।
ਆਪਣਾ ਨੰਬਰ ਜਿਹੜਾ ਤਰਵੰਜਾ ਤੇਈ ਇੱਕ ਸੌ ਪੰਜਾਹ।
ਠੀਕ ਹੈ ਜੀ।
ਇਹ
ਇਹ ਗੱਲ ਕਰੀਏ ਡਾਕਟਰ ਸਾਹਿਬ, ਆਪਣੇ ਕੋਲੇ ਜਿਹੜੇ ਇਲਾਜ ਨੇ ਜੀ, ਇਹ ਕਿੰਨੇ ਪ੍ਰਕਾਰ ਦੇ ਇਲਾਜ ਨੇ ਆਪਣੇ ਕੋਲੇ ਜੀ?
ਹਰ ਉਹ ਡਿਜ਼ੀਜ਼ ਜਿਹੜੀ ਕਿ ਬਿਮਾਰੀ ਜਿਹੜੀ ਵੀ ਹੈ, ਕੋਈ ਵੀ ਲੈ ਲਓ, ਚਾਹੇ ਵੀ ਆਪਾਂ ਬਵਾਸੀਰ ਲੈ ਲਈਏ, ਟਾਈਫਾਇਡ ਲੈ ਲਈਏ, ਚੰਦਰ ਲੈ ਲਈਏ, ਗਠੀਆ, ਸ਼ੂਗਰ, ਬੀਪੀ, ਹਾਰਟ ਦੇ ਜਿੰਨੇ ਪੇਸ਼ੈਂਟ ਨੇ, ਫੈਟੀ ਲਿਵਰ ਹੈ, ਠੀਕ ਹੈ, ਕੋਈ ਵੀ ਸਮੱਸਿਆ ਹੈ, ਹਰ ਚੀਜ਼ ਦਾ ਹੱਲ ਹੈ ਆਯੁਰਵੇਦ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ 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 ਹੈ ਜੀ।
ਜਿਹੜਾ ਬਵਾਸੀਰ ਹੈਗਾ, ਉਹਦਾ ਮੈਂ- ਮੈਨੂੰ ਆਰਾਮ ਜਮਾ
ਠੀਕ ਆ। ਹਾਂ ਜਾਂ ਤੇ ਤੇਰੀ ਵੀਡੀਓ ਦੇਖੀ, ਤੈਨੂੰ ਕਿਵੇਂ ਸੱਚ ਆਰਾਮ ਆ ਜਮਾ ਬਣਾ ਤਾਂ ਟੱਲੀ ਵਰਗਾ।
ਜਮਾ ਓਕੇ ਜਮਾ। ਹਾਂ, ਨਾ ਜਮਾ ਜਾਂਦਾ ਰਹੇ ਡਾਕਟਰ ਦਾ ਵਿਚਾਰਾ ਯਾਰ, ਐ ਯਾਰ ਲਿਆ ਪਿਆ।
ਠੀਕ ਹੈ। ਠੀਕ ਹੈ। ਲਓ ਬਈ, ਸਾਰੇ ਵੀਰਾਂ ਨੂੰ ਬੇਨਤੀ ਹੈ ਨਾ, ਜਿੰਨੇ ਵੀ ਨੇੜੇ ਤੇੜੇ ਦੇ ਮਲੇਰਕੋਟਲੇ ਦੇ, ਜਿੰਨੇ ਵੀ ਨਾਭੇ ਏਰੀਏ ਦੇ ਜਾਂ ਪਟਿਆਲੇ ਏਰੀਏ ਜਾਂ ਮੰਨ ਕੇ ਚਲੋ ਆਲ ਪੰਜਾਬ 'ਚ ਹੀ ਲਾ ਲਓ, ਡਾਕਟਰ ਸਾਹਿਬ ਬਹੁਤ ਵਧੀਆ ਦਵਾਈ ਦਿੰਦੇ ਨੇ। ਸਾਰੇ ਵੀਰਾਂ ਨੂੰ ਬੇਨਤੀ ਹੈ ਹਨਾ, ਆਪਾਂ ਐਡਰੈਸ ਛੱਡ ਦਾਂਗੇ, ਜੇ ਕਿਸੇ ਵੀਰ ਨੇ ਦਵਾਈ ਲੈਣੀ ਆ ਹਨਾ, ਡਾਕਟਰ ਸਾਹਿਬ ਨਾਲ ਸੰਪਰਕ ਕਰਕੇ ਜ਼ਰੂਰ ਪਹੁੰਚੇ। ਓਕੇ ਜੀ, ਸਾਰਿਆਂ ਦਾ ਧੰਨਵਾਦ ਜੀ।